ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਪਹਿਲੀ ਵੀਡੀਓ ਹੈ, ਸੰਗਤਾਂ ਨੇ ਜੋ ਕਿਹਾ ਕਿ ਸ੍ਰੀ ਸੰਪਟ ਅਖੰਡ ਪਾਠ ਸਾਹਿਬ ਦੀ ਵਿਧੀ ਦੱਸੋ ਤੇ ਸ੍ਰੀ ਸੰਪਟ ਅਖੰਡ ਪਾਠ ਸਾਹਿਬ ਆਪਾਂ ਕਰ ਸਕੀਏ। ਸੋ ਸ੍ਰੀ ਸੰਪਟ ਅਖੰਡ ਪਾਠ ਸਾਹਿਬਾਂ ਦੀ ਜੋ ਮਰਿਆਦਾ ਹੈ ਕਿ ਸ੍ਰੀ ਸੰਪਟ ਅਖੰਡ ਪਾਠ ਸਾਹਿਬ 10 ਗ੍ਰੰਥੀ ਸਿੰਘ, 5 ਜਪਜੀ ਸਾਹਿਬ ਵਾਲੇ ਤੇ 5 ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਵਾਲੇ, 10 ਸੇਵਾਦਾਰ ਲੱਗਦੇ ਨੇ। 5 ਵੱਡੇ ਪਾਠੀ ਤੇ 5 ਛੋਟੇ ਪਾਠੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਜਪਜੀ ਸਾਹਿਬ ਵੀ ਨਾਲ ਰੱਖਣਾ ਹੈ। ਜਪਜੀ ਸਾਹਿਬ ਤੋਂ ਬਗੈਰ ਸ੍ਰੀ ਸੰਪਟ ਅਖੰਡ ਪਾਠ ਸਾਹਿਬ ਪ੍ਰਾਰੰਭ ਨਹੀਂ ਕਰਨਾ, ਜੋ ਮਹਾਂਪੁਰਖਾਂ ਨੇ ਮਰਿਆਦਾ ਦੱਸੀ ਹੈ। ਸ੍ਰੀ ਸੰਪਟ ਅਖੰਡ ਪਾਠਾਂ ਦੀ ਮਰਿਆਦਾ ਹੈ ਧੂਫ, ਜੋਤ, ਕੁੰਭ, ਨਾਰੀਅਲ। ਅਖੰਡ ਜੋਤ ਚੱਲਣੀ ਹੈ ਤੇ ਜੋ ਪਾਠੀ ਸਿੰਘ ਨੇ ਪੂਰੇ ਮਰਿਆਦਾ ਵਾਲੇ ਹੋਣ। ਧੂਫ, ਜੋਤ, ਕੁੰਭ, ਨਾਰੀਅਲ ਮਹਾਂਪੁਰਖਾਂ ਨੇ ਜੋ ਮਰਿਆਦਾ ਦੱਸੀ ਹੈ, ਜਿਹੜੀ ਧੂਫ ਹੈ ਉਹ ਦੇਸੀ ਧੂਫ ਲਗਾਉਣੀ ਹੈ। ਦੇਸੀ ਧੂਫ ਲੱਗਦੀ ਹੈ ਤੇ ਨਾਲ ਸੇਵਾਦਾਰ ਵੀ ਉੱਥੇ ਬੈਠਾ ਰਹਿੰਦਾ ਹੈ, ਜੋ ਕਿ ਪਹਿਰਾ ਜ਼ਰੂਰੀ ਹੈ। ਮਹਾਂਪੁਰਖ ਕਹਿੰਦੇ ਜਿੱਥੇ ਸੰਪਟ ਪਾਠ ਹੁੰਦਾ ਹੈ ਉੱਥੇ ਕਲਯੁਗ ਆ ਸਕਦਾ ਹੈ ਤੇ ਕਈ ਥਾਂ ਤੇ ਜੋ ਸ੍ਰੀ ਸੰਪਟ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ ਨੇ ਉੱਥੇ ਕਲਯੁਗ ਜ਼ਰੂਰ ਆਉਂਦਾ ਹੈ। ਇਸ ਕਰਕੇ ਇੱਕ ਪਹਿਰੇ ਵਾਲਾ ਜ਼ਰੂਰ ਹੋਵੇ। ਪਹਿਰੇ ਵਾਲਾ ਆਪਾਂ ਇਸ ਤਰ੍ਹਾਂ ਕਰਕੇ ਜਿਹੜੀ ਜੋ ਧੂਫ ਹੈ ਉਹ ਦੇਸੀ ਧੂਫ ਉੱਥੇ ਨਾਲ ਜਗਾਈ ਜਾਂਦੀ ਹੈ, ਰੱਖਦੇ ਹਾਂ, ਕਿਉਂਕਿ ਨਾਲ ਇੱਕ ਸੇਵਾਦਾਰ ਵੀ ਬੈਠਾ ਰਹਿੰਦਾ ਹੈ ਪਹਿਰੇ ਤੇ। ਇਸ ਕਰਕੇ ਸ੍ਰੀ ਸੰਪਟ ਅਖੰਡ ਪਾਠ ਸਾਹਿਬ ਪ੍ਰਾਰੰਭ ਹੁੰਦੇ ਨੇ। ਜਦੋਂ ਸ੍ਰੀ ਸੰਪਟ ਅਖੰਡ ਪਾਠ ਸਾਹਿਬ ਸ਼ੁਰੂ ਹੁੰਦੇ ਨੇ, ਪਹਿਲਾਂ ਜਿਹੜਾ ਹੈ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਇਹ ਸ਼ਬਦ ਪਹਿਲਾਂ ਪੜ੍ਹ ਕੇ ਉਸ ਤੋਂ ਬਾਅਦ 8 ਵੇਰੀ ਇਸੇ ਹੀ ਸ਼ਬਦ ਦਾ ਜਾਪ ਹੋਣਾ ਹੈ। 8 ਵੇਰੀ ਹੋਰ ਜਾਪ ਕਰਨਾ ਹੈ। ਕੁੱਲ 9 ਵੇਰੀ ਇਹ ਸ਼ਬਦ ਦਾ ਜਾਪ ਕਰਨਾ ਹੈ ਨਾਨਕ ਹੋਸੀ ਭੀ ਸੱਚ ਤੱਕ। 9 ਵੇਰੀ ਕਰਕੇ ਉਸ ਤੋਂ ਬਾਅਦ ਫਿਰ ਜੋ ਔਖੀ ਘੜੀ ਦਾ ਸ਼ਬਦ ਹੈ ਉਹ ਪੜ੍ਹਨਾ ਹੈ। ਨੌਵੀਂ ਵੇਰੀ ਫਿਰ ਔਖੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ ਸਮਾਲੇ, ਹਾਥ ਦੇ ਰਾਖੈ ਆਪਣੇ ਕੋ ਸਾਸ ਸਾਸ ਪ੍ਰਤਪਾਲੇ। ਪ੍ਰਭ ਸਿਉ ਲਾਗ ਰਹੋ ਮੇਰਾ ਚੀਤ, ਆਦਿ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ ਰਹਾਉ।
ਮਨ ਬਿਲਾਸ ਭਏ ਸਾਹਿਬ ਕੇ ਅਚਰਜ ਦੇਖ ਵਡਾਈ, ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪੈਜ ਰਖਾਈ। ਇਹ ਜਦੋਂ 9 ਵੇਰੀ ਪਹਿਲਾਂ ਮੂਲ ਮੰਤਰ ਪੜ੍ਹ ਕੇ, ਉਸ ਤੋਂ ਬਾਅਦ ਇਹ ਔਖੀ ਘੜੀ ਦਾ ਸ਼ਬਦ ਪੜ੍ਹ ਕੇ, ਉਸ ਤੋਂ ਬਾਅਦ ਫਿਰ ਕਹਿਣਾ ਸਤਨਾਮ ਸ੍ਰੀ ਵਾਹਿਗੁਰੂ, ਜਿੱਥੇ ਏਕਾ ਆ ਜਾਂਦਾ ਹੈ। ਸਤਨਾਮ ਸ੍ਰੀ ਵਾਹਿਗੁਰੂ ਕਹਿ ਕੇ ਉਸ ਤੋਂ ਬਾਅਦ ਫਿਰ ਦੂਜੇ ਪਾਸੇ ਫਿਰ ਮੂਲ ਮੰਤਰ ਤੇ ਔਖੀ ਘੜੀ ਦਾ ਸ਼ਬਦ ਲੱਗਣਾ ਹੈ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਔਖੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ ਸਮਾਲੇ, ਹਾਥ ਦੇ ਰਾਖੈ ਆਪਣੇ ਕੋ ਸਾਸ ਸਾਸ ਪ੍ਰਤਪਾਲੇ। ਪ੍ਰਭ ਸਿਉ ਲਾਗ ਰਹੋ ਮੇਰਾ ਚੀਤ, ਆਦਿ ਅੰਤ ਪ੍ਰਭ ਸਦਾ ਸਹਾਈ, ਧਨ ਹਮਾਰਾ ਮੀਤ ਰਹਾਉ। ਮਨ ਬਿਲਾਸ ਭਏ ਸਾਹਿਬ ਕੇ ਅਚਰਜ ਦੇਖ ਵਡਾਈ, ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪੈਜ ਰਖਾਈ। ਜਦੋਂ ਏਕੇ ਦੇ ਦੂਜੇ ਪਾਸੇ ਇਸ ਤਰ੍ਹਾਂ ਸੰਪਟ ਲਾ ਕੇ ਫੇਰ ਕਹਿਣਾ ਹੈ, ਸੋਚੈ ਸੋਚ ਨਾ ਹੋਵਈ ਜੇ ਸੋਚੀ ਲਖਵਾਰ, ਚੁੱਪੈ ਚੁੱਪ ਨਾ ਹੋਵਈ ਜੇ ਲਾਇ ਰਹਾ ਲਿਵਤਾਰ। ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ, ਸਹਸ ਸਿਆਣਪਾ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ। ਕਿਵ ਸਚਿਆਰਾ ਹੋਈਐ ਕਿਵ ਕੂੜੇ ਤੁੱਟੇ ਪਾਲ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਇੱਥੇ ਫਿਰ ਦੂਜਾ ਸੰਪਟ ਫੇਰ ਇਸੇ ਤਰ੍ਹਾਂ ਮੂਲ ਮੰਤਰ ਔਰ ਔਖੀ ਘੜੀ ਲੱਗਣਾ ਹੈ। ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਔਖੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ ਸਮਾਲੇ, ਹਾਥ ਦੇ ਰਾਖੈ ਆਪਣੇ ਕੋ ਸਾਸ ਸਾਸ ਪ੍ਰਤਪਾਲੇ। ਪ੍ਰਭ ਸਿਉ ਲਾਗ ਰਹੋ ਮੇਰਾ ਚੀਤ, ਆਦਿ ਅੰਤ ਪ੍ਰਭ ਸਦਾ ਸਹਾਈ, ਧਨ ਹਮਾਰਾ ਮੀਤ ਰਹਾਉ। ਮਨ ਬਿਲਾਸ ਭਏ ਸਾਹਿਬ ਕੇ ਅਚਰਜ ਦੇਖ ਵਡਾਈ, ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪੈਜ ਰਖਾਈ। ਫੇਰ ਇਹਦੇ ਤੋਂ ਕਹਿਣਾ ਸਤਨਾਮ ਸ੍ਰੀ ਵਾਹਿਗੁਰੂ। ਹੁਣ ਦੂਜੇ ਪਾਸੇ ਫੇਰ ਇਸੇ ਤਰ੍ਹਾਂ ਮੂਲ ਮੰਤਰ ਤੇ ਔਖੀ ਘੜੀ ਦਾ ਸ਼ਬਦ ਲਾਉਣਾ ਹੈ। ਮੂਲ ਮੰਤਰ ਦੋਨੇ ਪਾਸੇ ਲਾ ਕੇ ਵਿਚਾਲੇ ਜੋ ਸਤਨਾਮ ਸ੍ਰੀ ਵਾਹਿਗੁਰੂ ਕਹਿ ਕੇ ਫੇਰ ਅੱਗੇ ਕਹਿਣਾ ਹੈ, ਹੁਕਮੀ ਹੋਵਨ ਆਕਾਰ ਹੁਕਮ ਨਾ ਕਿਹਾ ਜਾਈ, ਹੁਕਮੀ ਹੋਵਨ ਜੀ ਹੁਕਮ ਮਿਲੇ ਵਡਿਆਈ, ਹੁਕਮੀ ਉੱਤਮ ਨੀਚ ਹੁਕਮ ਲਿਖ ਦੁਖ ਸੁਖ ਪਾਈਐ, ਇਕ ਨਾ ਹੁਕਮੀ ਬਖਸ਼ੀਸ ਇਕ ਹੁਕਮੀ ਸਦਾ ਭਵਾਈਐ। ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੈ ਨਾ ਕੋਈ। ਇਸੇ ਤਰ੍ਹਾਂ ਫੇਰ ਦੋਨੇ ਪਾਸੇ ਮੂਲ ਮੰਤਰ ਤੇ ਔਖੀ ਘੜੀ ਦਾ ਜਾਪ ਹੋਣਾ ਹੈ। ਪਹਿਲਾਂ ਮੂਲ ਮੰਤਰ, ਔਖੀ ਘੜੀ, ਫਿਰ ਸਤਨਾਮ ਸ੍ਰੀ ਵਾਹਿਗੁਰੂ, ਫਿਰ ਮੂਲ ਮੰਤਰ ਤੇ ਔਖੀ ਘੜੀ ਦਾ ਸ਼ਬਦ ਜਪ ਕੇ ਉਸ ਤੋਂ ਬਾਅਦ ਆਪਾਂ ਅਗਾਂਹ ਨੂੰ ਜਾਣਾ ਹੈ। ਤੇ ਇਸ ਤਰ੍ਹਾਂ ਹੀ ਸਾਰਾ ਜਿਹੜਾ ਹੈ ਜਪਜੀ ਸਾਹਿਬ ਦਾ ਪਾਠ ਆਪਾਂ ਕਰਨਾ ਹੈ। ਜਪਜੀ ਸਾਹਿਬ ਦੇ ਪਾਠ ਤੋਂ ਬਾਅਦ ਜੋ ਸ਼ਲੋਕ ਆਉਣਾ ਹੈ, ਫਿਰ ਜਿਹੜਾ ਸ਼ਲੋਕ ਆਇਆ, ਪਹਿਲਾਂ ਆਪਾਂ ਅਖੀਰ ਤੱਕ ਜਾ ਕੇ ਨਾ ਇਸੇ ਤਰ੍ਹਾਂ ਜਾਪ ਕਰਕੇ ਤੇ ਅੱਗੇ ਜੋ ਮਹਾਂਪੁਰਖਾਂ ਨੇ ਦੱਸਿਆ, ਕਹਿੰਦੇ ਜੇ ਜਿਹੜਾ ਹੈਗਾ ਭਾਂਡਾ ਭਾਉ ਅੰਮ੍ਰਿਤ ਤਿਤ ਢਾਲ, ਘੜੀਏ ਸ਼ਬਦ ਸੱਚੀ ਟਕਸਾਲ, ਜਿਨ ਕੋ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ। ਇੱਥੇ ਫੇਰ ਉਸੇ ਤਰ੍ਹਾਂ ਮੂਲ ਮੰਤਰ, ਔਖੀ ਘੜੀ, ਫਿਰ ਸਤਨਾਮ ਸ੍ਰੀ ਵਾਹਿਗੁਰੂ, ਫਿਰ ਮੂਲ ਮੰਤਰ, ਔਖੀ ਘੜੀ। ਇਹ ਪੜ੍ਹ ਕੇ ਉਸ ਤੋਂ ਬਾਅਦ ਆਪਾਂ ਕਹਿਣਾ ਹੈ ਸ਼ਲੋਕ। ਸ਼ਲੋਕ ਕਹਿ ਕੇ ਉਸ ਤੋਂ ਬਾਅਦ ਫਿਰ ਮੂਲ ਮੰਤਰ ਔਰ ਔਖੀ ਘੜੀ। ਇਸ ਤਰ੍ਹਾਂ ਇਹ ਸ਼ਬਦ ਪੜ੍ਹ ਕੇ ਉਸ ਤੋਂ ਬਾਅਦ ਆਪਾਂ ਕਹਿਣਾ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ, ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਦੋਂ ਆਪਾਂ ਇਸ ਤਰ੍ਹਾਂ ਹੀ ਸ਼ਲੋਕ ਸੰਪੂਰਨ ਕਰ ਦਿੱਤਾ ਨਾ, ਤੇ ਮੈਂ ਇੱਕ ਬੇਨਤੀ ਹੋਰ ਆਪ ਜੀ ਨੂੰ ਦੱਸ ਦੇਣਾ, ਜਦੋਂ ਪੰਜ ਪੌੜੀਆਂ ਹੋ ਗਈਆਂ ਉਸ ਟਾਈਮ ਤੇ ਫੇਰ ਦੇਗ ਵਰਤਾ ਦੇਣੀ ਹੈ। ਕਈ ਥਾਂ ਤੇ ਕਿਉਂਕਿ ਜਿਹੜਾ ਸੰਪਟ ਲੱਗਣਾ ਹੈ ਇਹਨੂੰ 1.5 ਘੰਟਾ, ਘੰਟਾ ਲੱਗ ਜਾਂਦਾ ਹੈ ਜਪੁਜੀ ਸਾਹਿਬ ਨੂੰ। ਤੇ ਇਸ ਤਰ੍ਹਾਂ ਮਤਲਬ ਕਿ ਆਪਾਂ ਜਿਹੜੀ ਦੇਗ ਪਹਿਲਾਂ ਹੀ ਵਰਤਾ ਦੇਣੀ ਹੈ। ਤੇ ਉਸ ਤੋਂ ਬਾਅਦ ਫਿਰ ਜਦੋਂ ਇਹ ਪੜ੍ਹ ਲਿਆ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ, ਹੁਣ ਇੱਥੇ ਨਾਲ ਤੇ ਇੱਥੇ ਫੇਰ ਮੂਲ ਮੰਤਰ, ਔਖੀ ਘੜੀ, ਫਿਰ ਸਤਨਾਮ ਸ੍ਰੀ ਵਾਹਿਗੁਰੂ, ਫੇਰ ਦੂਜੇ ਪਾਸੇ ਮੂਲ ਮੰਤਰ ਔਰ ਔਖੀ ਘੜੀ। ਇੱਥੇ ਜਿਹੜਾ ਸੰਪਟ ਹੈ ਮੂਲ ਮੰਤਰ ਔਰ ਔਖੀ ਘੜੀ ਦਾ ਸ਼ਬਦ ਹੈ, ਔਖੀ ਘੜੀ ਦਾ। ਕਈ ਥਾਂ ਤੇ ਹੋਰ ਸ਼ਬਦ ਲੱਗਦੇ ਨੇ, ਪਰ ਜਿਹੜੇ ਧੰਨ ਧੰਨ ਪਿਆਰੇ ਬਾਬਾ ਨੰਦ ਸਿੰਘ ਜੀ ਮਹਾਰਾਜ, ਧੰਨ ਧੰਨ ਪਿਆਰੇ ਬਾਬਾ ਈਸ਼ਰ ਸਿੰਘ ਜੀ ਮਹਾਰਾਜ, ਉਹਨਾਂ ਨੇ ਔਖੀ ਘੜੀ ਦਾ ਸ਼ਬਦ ਹੀ ਜਪਾਇਆ ਹੈ। ਜਿੰਨੇ ਵੀ ਨਾਨਕਸਰ ਦੇ ਸੰਪਟ ਅਖੰਡ ਪਾਠ ਸਾਹਿਬ ਹੁੰਦੇ ਨੇ, ਔਖੀ ਘੜੀ ਦਾ ਹੀ ਸ਼ਬਦ ਲੱਗਦਾ ਹੈ। ਹੁਣ ਇੱਥੇ ਇਹ ਸ਼ਲੋਕ ਸੰਪੂਰਨ ਹੋਣ ਤੋਂ ਬਾਅਦ ਅੱਗੇ ਸ਼ੁਰੂ ਹੁੰਦਾ ਹੈ ਜੋ ਸੋਦਰ ਰਾਗ ਆਸਾ ਮਹੱਲਾ ਪਹਿਲਾ। ਹੁਣ ਜਿੱਥੇ ਸੋਦਰ ਲਿਖਣਾ ਹੈ, ਸੋਦਰ ਰਾਗ ਆਸਾ ਮਹੱਲਾ ਪਹਿਲਾ, ਸੋਦਰ ਤੇ ਮੂਲ ਮੰਤਰ ਔਰ ਔਖੀ ਘੜੀ ਆਉਣਾ ਹੈ। ਪਹਿਲਾਂ ਮੂਲ ਮੰਤਰ ਪੜ੍ਹ ਕੇ, ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ, ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ, ਹਾਥ ਦੇ ਰਾਖੇ ਆਪਣੇ ਕੋ, ਸਾਸ ਸਾਸ ਪ੍ਰਤਿਪਾਲੇ, ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ। ਆਦ ਅੰਤ ਪ੍ਰਭ ਸਦਾ ਸਹਾਈ, ਧਨ ਹਮਾਰਾ ਮੀਤ ਰਹਾਉ। ਮਨ ਬਿਲਾਸ ਭਏ ਸਾਹਿਬ ਕੇ, ਅਚਰਜ ਦੇਖ ਵਡਾਈ। ਹਰ ਸਿਮਰ ਸਿਮਰ ਆਨੰਦ ਕਰ, ਨਾਨਕ ਪ੍ਰਭ ਪੂਰਨ ਪੈਜ ਰਖਾਈ। ਇਸ ਤਰ੍ਹਾਂ ਮੂਲ ਮੰਤਰ ਪੜ੍ਹ ਕੇ ਫੇਰ ਕਹਿਣਾ ਹੈ ਸੋਦਰ ਰਾਗ ਆਸਾ ਮਹੱਲਾ ਪਹਿਲਾ।
ਜਦੋਂ ਇਸ ਤਰ੍ਹਾਂ ਕਵਾਂਗੇ ਸੋਧਾ ਰਾਗ ਆਸਾ ਮਹੱਲਾ ਪਹਿਲਾ, ਫਿਰ ਇੱਥੇ ਮੂਲ ਮੰਤਰ ਔਰ ਔਖੀ ਘੜੀ ਦਾ ਸ਼ਬਦ ਲੱਗਣਾ ਹੈ। ਮੂਲ ਮੰਤਰ ਔਰ ਔਖੀ ਘੜੀ ਦਾ ਸ਼ਬਦ ਲੱਗ ਕੇ ਉਸ ਤੋਂ ਬਾਅਦ ਜਿਹੜਾ ਆ ਗਿਆ ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਓੰਕਾਰ ਸਤਿਗੁਰ ਪ੍ਰਸਾਦ ਦੇ ਅੱਗੇ ਪੰਜ ਵੇਰੀ ਮੂਲ ਮੰਤਰ ਦਾ ਜਾਪ ਹੋਣਾ ਹੈ। ਇਸ ਤਰ੍ਹਾਂ ਸਾਰੇ ਸਮਝ ਲਿਓ, ਪੰਜ ਵੇਰੀ ਮੂਲ ਮੰਤਰ ਦਾ ਜਾਪ ਹੋਣਾ ਹੈ। ਪੰਜ ਵੇਰੀ ਮੂਲ ਮੰਤਰ ਦਾ ਜਾਪ ਕਰਕੇ ਉਸ ਤੋਂ ਬਾਅਦ ਕਹਿਣਾ ਹੈ ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਦੋਂ ਇਸ ਤਰ੍ਹਾਂ ਆਪਾਂ ਕੀਤਾ ਇੱਕ ਓੰਕਾਰ ਸਤਿਗੁਰ ਪ੍ਰਸਾਦ, ਤੇ ਇਹਦੇ ਨਾਲ ਹੀ ਫਿਰ 6 ਵੇਰੀ ਮੂਲ ਮੰਤਰ ਦਾ ਜਾਪ ਹੋਣਾ ਹੈ। 6 ਵੇਰੀ ਮੂਲ ਮੰਤਰ ਦਾ ਜਾਪ ਕਰਕੇ ਫਿਰ ਔਖੀ ਘੜੀ ਦਾ ਸ਼ਬਦ ਆਪਾਂ ਪੜ੍ਹਨਾ ਹੈ। ਜਦੋਂ ਔਖੀ ਘੜੀ ਦਾ ਸ਼ਬਦ ਪੜ੍ਹ ਲਿਆ, ਉਸ ਤੋਂ ਬਾਅਦ ਫਿਰ ਕਹਿਣਾ ਹੈ ਸੋ ਦਰ ਤੇਰਾ ਕੇਹਾ ਸੋ ਘਰ ਕੇਹਾ, ਜਿਤ ਬੈ ਸਰਬ ਸਮਾਲੇ, ਵਾਜੇ ਤੇਰੇ ਨਾਦ ਅਨੇਕ ਅਸੰਖਾ, ਕੇਤੇ ਤੇਰੇ ਵਾਵਣ ਹਾਰੇ, ਕੇਤੇ ਤੇਰੇ ਰਾਗ ਪਰੀ ਸਿਉ ਕਹੀਅਨ, ਕੇਤੇ ਤੇਰੇ ਗਾਵਣ ਹਾਰੇ। ਗਾਵਨ ਤੁਧਨੋ ਪਵਨ ਪਾਣੀ ਵੈਸੰਤਰ, ਗਾਵੈ ਰਾਜਾ ਧਰਮ ਦੁਆਰੇ। ਇਸ ਤਰ੍ਹਾਂ ਇਸ ਚੀਜ਼ ਦਾ ਜਦੋਂ ਸ਼ਬਦ ਆਪਾਂ ਪੜ੍ਹਦੇ ਜਾਵਾਂਗੇ ਨਾ, ਤੇ ਇਹ ਸ਼ਬਦ ਜਿੱਥੇ ਇੱਥੇ ਹੁਣ ਏਕਾ ਜਦੋਂ ਆਇਆ 1 2 3, ਉੱਥੇ ਸਤਨਾਮ ਸ੍ਰੀ ਵਾਹਿਗੁਰੂ ਕਹਿ ਕੇ ਆਪਾਂ ਅੱਗੇ ਜਾਣਾ ਹੈ। ਸਤਨਾਮ ਸ੍ਰੀ ਵਾਹਿਗੁਰੂ ਕਹਿ ਕੇ ਜਦੋਂ ਆਪਾਂ ਜਾਵਾਂਗੇ ਨਾ, ਅੱਗੇ ਆ ਗਿਆ ਕਹਿੰਦਾ ਸੋ ਪਾਤਸ਼ਾਹ ਸਾਹਪਤ ਸਾਹਿਬ ਨਾਨਕ ਰਹਿਣ ਰਜਾਈ। ਫਿਰ ਇੱਥੇ ਮੂਲ ਮੰਤਰ ਔਖੀ ਘੜੀ, ਫਿਰ ਸਤਨਾਮ ਸ੍ਰੀ ਵਾਹਿਗੁਰੂ, ਫਿਰ ਦੂਜੇ ਪਾਸੇ ਮੂਲ ਮੰਤਰ ਤੇ ਔਖੀ ਘੜੀ ਇੱਥੇ ਲਾ ਕੇ ਉਸ ਤੋਂ ਬਾਅਦ ਜਿਹੜਾ ਆਉਂਦਾ ਹੈ ਆਸਾ ਮਹੱਲਾ ਪਹਿਲਾ। ਆਸਾ ਮਹੱਲਾ ਪਹਿਲਾ ਦੇ ਫੇਰ ਮੂਹਰਲੇ ਪਾਸੇ ਆਪਾਂ ਮੂਲ ਮੰਤਰ ਔਖੀ ਘੜੀ ਲਾਵਾਂਗੇ, ਫਿਰ ਕਵਾਂਗੇ ਆਸਾ ਮਹੱਲਾ ਪਹਿਲਾ, ਫਿਰ ਮੂਲ ਮੰਤਰ ਔਰ ਔਖੀ ਘੜੀ। ਇਸ ਤਰ੍ਹਾਂ ਲਾ ਕੇ ਫਿਰ ਆਪਾਂ ਸੁਣ ਵੱਡਾ ਆਖੇ ਸਭ ਕੋਏ, ਕੇਵਡ ਵੱਡਾ ਡੀਠਾ ਹੋਏ, ਕੀਮਤ ਪਾਏ ਨਾ ਕਿਹਾ ਜਾਏ, ਕਹਿਣੇ ਵਾਲੇ ਤੇਰੇ ਰਹੇ ਸਮਾਏ। ਸਤਨਾਮ ਸ੍ਰੀ ਵਾਹਿਗੁਰੂ। ਵੱਡੇ ਮੇਰੇ ਸਾਹਿਬਾ, ਗਹਿਰ ਗੰਭੀਰਾ ਗੁਣੀ ਗਹੀਰਾ, ਕੋਈ ਨਾ ਜਾਣੇ ਤੇਰਾ ਕੀਤਾ ਕੇਵਡ ਚੀਰਾ। ਰਹਾਉ। ਸਤਨਾਮ ਸ੍ਰੀ ਵਾਹਿਗੁਰੂ। ਰਹਾਉ। ਸਭ ਸੁਰਤੀ ਮਿਲ ਸੁਰਤ ਕਮਾਈ, ਸਭ ਕੀਮਤ ਮਿਲ ਕੀਮਤ ਪਾਈ, ਗਿਆਨੀ ਧਿਆਨੀ ਗੁਰ ਗੁਰਹਾਈ, ਕਹਿ ਨਾ ਜਾਈ ਤੇਰੀ ਤਿਲ ਵਡਿਆਈ। ਸਤਨਾਮ ਸ੍ਰੀ ਵਾਹਿਗੁਰੂ। ਇਸੇ ਤਰ੍ਹਾਂ ਆਪਾਂ ਜਿੱਥੇ ਨਾਨਕ ਪਦ ਆਇਆ, ਉੱਥੇ ਆਪਾਂ ਮੂਲ ਮੰਤਰ ਦਾ ਜਾਪ ਕਰਨਾ ਹੈ। ਇਹ ਅੱਡੋ ਅੱਡ ਜੋ ਮਰਿਆਦਾ ਹੈ, ਜਿਹੜੀ ਪੌੜੀ ਹੈ, ਜਿਹੜੀ ਪੌੜੀ ਆਉਣੀ ਹੈ, ਪੌੜੀ ਦੇ ਮੂਹਰਲੇ ਪਾਸੇ ਜਿਹੜੇ ਨੰਬਰ ਆਉਂਦੇ ਨੇ, ਉੱਥੇ ਪਹਿਲਾਂ ਮੂਲ ਮੰਤਰ ਲਾ ਕੇ ਫਿਰ ਸਤਨਾਮ ਸ੍ਰੀ ਵਾਹਿਗੁਰੂ, ਫਿਰ ਆਪ ਪੌੜੀ ਕਹਿ ਕੇ ਫਿਰ ਦੂਜੇ ਪਾਸੇ ਫੇਰ ਸੰਪਟ ਲੱਗਣਾ ਹੈ। ਹੁਣ ਅੱਗੇ ਆ ਗਿਆ ਜਿਵੇਂ ਆਸਾ ਮਹੱਲਾ ਪਹਿਲਾ। ਹੁਣ ਜਿਹੜਾ ਹੈਗਾ ਆਪਾਂ ਕਹਿੰਦੇ, ਜਿਸ ਤੂੰ ਦੇ ਤਿਸੈ ਕਿਆ ਚਾਰਾ, ਨਾਨਕ ਸੱਚ ਸਵਾਰਨ ਹਾਰਾ। ਜਦੋਂ ਇਹ ਸ਼ਬਦ ਸੰਪੂਰਨ ਹੋਇਆ, ਇੱਥੇ ਮੂਲ ਮੰਤਰ ਔਰ ਔਖੀ ਘੜੀ ਦਾ ਜਾਪ ਹੋਣਾ, ਫਿਰ ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ, ਫਿਰ ਮੂਲ ਮੰਤਰ ਔਰ ਔਖੀ ਘੜੀ ਇੱਥੇ ਸਮਾਪਤ ਕਰਕੇ ਉਸ ਤੋਂ ਬਾਅਦ ਫਿਰ ਜਿੱਥੇ ਆ ਗਿਆ ਆਸਾ ਮਹੱਲਾ ਪਹਿਲਾ, ਫਿਰ ਇੱਥੇ ਮੂਹਰਲੇ ਪਾਸੇ ਫਿਰ ਮੂਲ ਮੰਤਰ ਔਰ ਔਖੀ ਘੜੀ, ਫਿਰ ਆਸਾ ਮਹੱਲਾ ਪਹਿਲਾ, ਫਿਰ ਮੂਲ ਮੰਤਰ ਔਰ ਔਖੀ ਘੜੀ ਲਾ ਕੇ ਫਿਰ ਆਖਾ ਜੀਵਾ ਵਿਸਰੇ ਮਰ ਜਾਉ, ਆਖਣ ਔਖਾ ਸਾਚਾ ਨਾਉ, ਸਾਚੇ ਨਾਮ ਕੀ ਲਾਗੈ ਭੂਖ, ਤੇ ਭੂਖੇ ਖਾਏ ਚਲੀਏ ਦੂਖ। ਇੱਥੇ ਫਿਰ ਮੂਲ ਮੰਤਰ, ਇੱਥੇ ਮੂਲ ਮੰਤਰ ਨਹੀਂ ਆਉਣਾ, ਆਪਾਂ ਕਹਿਣਾ ਸਤਨਾਮ ਸ੍ਰੀ ਵਾਹਿਗੁਰੂ, ਫਿਰ ਸੋ ਕਿਉ ਵਿਸਰੇ ਮੇਰੀ ਮਾਇ, ਸਾਚਾ ਸਾਹਿਬ ਸਾਚੇ ਨਾਇ, ਸਤਨਾਮ ਸ੍ਰੀ ਵਾਹਿਗੁਰੂ ਰਹਾਉ। ਸਾਚੇ ਨਾਮ ਕੀ ਤਿਲ ਵਡਿਆਈ, ਆਖ ਥਕੇ ਕੀਮਤ ਨਹੀਂ ਪਾਈ। ਇਹ ਸਾਰਾ ਸ਼ਬਦ ਇਸੇ ਤਰ੍ਹਾਂ ਆਪਾਂ ਪੜ੍ਹਨਾ ਹੈ। ਜਿਨ ਦਿਨ ਕਰਕੇ ਕੀਤੀ ਰਾਤ, ਖਸਮ ਵਿਸਾਰੇ ਤੇ ਕਮਜਾਤ, ਨਾਨਕ ਨਾਮੈ ਬਾਝ ਸਨਾਤ। ਇਹ ਸ਼ਬਦ ਇੱਥੇ ਪੂਰਾ ਹੋ ਗਿਆ। ਇੱਥੇ ਮੂਲ ਮੰਤਰ, ਔਖੀ ਘੜੀ, ਫਿਰ ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ, ਫਿਰ ਮੂਲ ਮੰਤਰ ਔਰ ਔਖੀ ਘੜੀ ਦਾ ਸ਼ਬਦ ਇਹ ਸੰਪੂਰਨ ਹੋਇਆ। ਉਸ ਤੋਂ ਬਾਅਦ ਫਿਰ ਮੂਲ ਮੰਤਰ ਤੇ ਔਖੀ ਘੜੀ ਕਹਿ ਕੇ ਫਿਰ ਰਾਗ ਗੂਜਰੀ ਮਹੱਲਾ ਚੌਥਾ, ਫਿਰ ਮੂਲ ਮੰਤਰ ਔਰ ਔਖੀ ਘੜੀ, ਇਹਦੇ ਦੋਨੇ ਪਾਸੇ ਹੀ ਲੱਗਣਾ ਹੈ। ਰਾਗ ਗੂਜਰੀ ਮਹੱਲਾ ਚੌਥਾ ਦੇ ਦੋਨੇ ਪਾਸੇ ਹੀ ਸੰਪਟ ਲੱਗਣਾ ਹੈ। ਉਸ ਤੋਂ ਬਾਅਦ ਆਪਾਂ ਅੱਗੇ ਜਾਣਾ ਹੈ। ਹਰ ਕੇ ਜਨ ਸਤਿਗੁਰ ਸਤਿਪੁਰਖਾ, ਬਿਨਉ ਕਰੋ ਗੁਰ ਪਾਸ, ਹਮ ਕੀਰੇ ਕਿਰਮ ਸਤਿਗੁਰ ਸਰਣਾਈ, ਕਰ ਦਇਆ ਨਾਮ ਪ੍ਰਗਾਸ। ਸਤਨਾਮ ਸ੍ਰੀ ਵਾਹਿਗੁਰੂ। ਮੇਰੇ ਮੀਤ ਗੁਰਦੇਵ ਮੋਕੋ ਰਾਮ ਨਾਮ ਪ੍ਰਗਾਸ। ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ, ਹਰ ਕੀਰਤ ਹਮਰੀ ਰਹੈ ਰਾਸ। ਸਤਨਾਮ ਸ੍ਰੀ ਵਾਹਿਗੁਰੂ ਰਹਾਉ। ਇਸੇ ਤਰ੍ਹਾਂ ਇਸ ਸ਼ਬਦ ਦਾ ਜਾਪ ਕਰੀ ਜਾਣਾ। ਅੱਗੇ ਜਾ ਕੇ ਜਦੋਂ ਆ ਗਿਆ ਨਾ, ਧੰਨ ਧੰਨ ਸਤਸੰਗਤ ਜਿਤ ਹਰ ਰਸ ਪਾਇਆ ਮਿਲ ਜਨ ਨਾਨਕ ਨਾਮ ਪ੍ਰਗਾਸ। ਫਿਰ ਇੱਥੇ ਮੂਲ ਮੰਤਰ, ਔਖੀ ਘੜੀ, ਫਿਰ ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ, ਮੂਲ ਮੰਤਰ ਔਰ ਔਖੀ ਘੜੀ, ਇਹ ਸੰਪੂਰਨ ਹੋਇਆ। ਅੱਗੇ ਫਿਰ ਜਦੋਂ ਸ਼ੁਰੂ ਹੋਇਆ ਰਾਗ ਗੂਜਰੀ ਮਹੱਲਾ ਚੌਥਾ, ਇਹਦੇ ਹੁਣ ਮੂਹਰਲੇ ਪਾਸੇ ਮੂਲ ਮੰਤਰ, ਔਖੀ ਘੜੀ, ਉਸ ਤੋਂ ਬਾਅਦ ਰਾਗ ਗੂਜਰੀ ਮਹੱਲਾ ਪੰਜਵਾਂ ਕਹਿ ਕੇ ਉਸ ਤੋਂ ਬਾਅਦ ਫਿਰ ਮੂਲ ਮੰਤਰ ਔਰ ਔਖੀ ਘੜੀ ਆਉਣਾ ਹੈ। ਇੱਕ ਲਾ ਕੇ ਸੰਪਟ ਫਿਰ ਕਹਿਣਾ, ਕਾਹੇ ਰੇ ਮਨ ਚਿਤਵੇ ਉਦਮ ਜਾ ਹਰ ਹਰ ਜੀਉ ਪਰਿਆ, ਸੈਲ ਪੱਥਰ ਮੈਂ ਜੰਤ ਉਪਾਇ ਤਾ ਕਾ ਰਿਜ਼ਕ ਆਗੇ ਕਰ ਧਰਿਆ। ਸਤਨਾਮ ਸ੍ਰੀ ਵਾਹਿਗੁਰੂ। ਇਸੇ ਤਰ੍ਹਾਂ ਇਹ ਸ਼ਬਦ ਦਾ ਜਾਪ ਕਰਦੇ ਹੋਏ ਜਦੋਂ ਅੱਗੇ ਆ ਗਿਆ, ਜਨ ਨਾਨਕ ਬਲ ਬਲ ਸਦ ਬਲ ਜਾਈਏ ਤੇਰਾ ਅੰਤ ਨਾ ਪਾਰਾਵਰਿਆ। ਫਿਰ ਮੂਲ ਮੰਤਰ, ਔਖੀ ਘੜੀ, ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ, ਫਿਰ ਆਇਆ ਮੂਲ ਮੰਤਰ ਔਰ ਔਖੀ ਘੜੀ। ਇਸ ਤਰ੍ਹਾਂ ਇਹ ਲਾ ਕੇ ਫਿਰ ਜਦੋਂ ਅੱਗੇ ਆਉਂਦਾ ਹੈ ਕਿ ਰਾਗ ਆਸਾ ਮਹੱਲਾ ਚੌਥਾ ਸੋ ਪੁਰਖ, ਇਹ ਜਦੋਂ ਆਇਆ, ਇਹਦੇ ਮੂਹਰਲੇ ਪਾਸੇ ਵੀ ਮੂਲ ਮੰਤਰ ਔਖੀ ਘੜੀ, ਫਿਰ ਕਹਿਣਾ ਰਾਗ ਆਸਾ ਮਹੱਲਾ ਚੌਥਾ ਸੋ ਪੁਰਖ, ਫਿਰ ਮੂਲ ਮੰਤਰ ਔਰ ਔਖੀ ਘੜੀ। ਇਸ ਤੋਂ ਬਾਅਦ ਫਿਰ ਅੱਗੇ ਆ ਜਾਂਦਾ ਇੱਕ ਓੰਕਾਰ ਸਤਿਗੁਰ ਪ੍ਰਸਾਦ, ਜਿਹੜਾ ਹੈ ਇੱਕ ਓੰਕਾਰ ਸਤਿਗੁਰ ਪ੍ਰਸਾਦ, ਇਹਦੇ ਮੂਹਰਲੇ ਪਾਸੇ ਉਸੇ ਤਰ੍ਹਾਂ ਪੰਜ ਵੇਰੀ ਫਿਰ ਮੂਲ ਮੰਤਰ ਦਾ ਜਾਪ ਹੋਣਾ ਹੈ। ਫਿਰ ਇੱਕ ਓੰਕਾਰ ਸਤਿਗੁਰ ਪ੍ਰਸਾਦ ਕਹਿ ਕੇ ਦੂਜੇ ਪਾਸੇ ਫਿਰ 6 ਵੇਰੀ ਮੂਲ ਮੰਤਰ ਦਾ ਜਾਪ ਕਰਨਾ ਹੈ ਤੇ ਉਸ ਤੋਂ ਬਾਅਦ ਫਿਰ ਔਖੀ ਘੜੀ ਲਾਉਣੀ ਹੈ। ਔਖੀ ਘੜੀ ਦਾ ਸ਼ਬਦ ਲਾ ਕੇ ਫਿਰ ਕਹਿਣਾ ਸੋ ਪੁਰਖ ਨਿਰੰਜਨ ਹਰ ਪੁਰਖ ਨਿਰੰਜਨ ਹਰ ਅਗਮਾ ਅਗਮ ਅਪਾਰਾ। ਇਸ ਤਰ੍ਹਾਂ ਇਹ ਜਿਹੜਾ ਸ਼ਬਦ ਹੈ, ਇਹ ਜਿਹੜਾ ਜਿੱਥੇ ਸ਼ਬਦ ਖਤਮ ਹੋਣ ਲੱਗਾ ਉਹਦੇ ਦੋਨੇ ਪਾਸੇ ਹੀ ਇਹ ਆਪਾਂ ਮੂਲ ਮੰਤਰ ਲਾਉਣਾ ਹੈ। ਸੋ ਪੁਰਖ ਨਿਰੰਜਨ ਹਰ ਪੁਰਖ ਨਿਰੰਜਨ ਹਰ ਅਗਮਾ ਅਗਮ ਅਪਾਰਾ। ਜਦੋਂ ਇੱਥੇ ਆ ਗਿਆ ਨਾ ਹਰ ਆਪੇ ਠਾਕੁਰ ਆਪੇ ਸੇਵਕ ਜੀ ਕਿਆ ਨਾਨਕ ਜੰਤ ਵਿਚਾਰਾ। ਇਹ ਚੀਜ਼ ਦਾ ਖਿਆਲ ਰੱਖਣਾ, ਜਿੱਥੇ ਨਾਨਕ ਸ਼ਬਦ ਆ ਗਿਆ ਉੱਥੇ ਆਪਾਂ ਸੰਪਟ ਲਾਉਣਾ ਹੈ। ਤੇ ਇੱਥੇ ਹੁਣ ਫੇਰ ਮੂਹਰਲੇ ਪਾਸੇ ਸੰਪਟ, ਮੂਲ ਮੰਤਰ ਔਖੀ ਘੜੀ, ਸਤਨਾਮ ਸ੍ਰੀ ਵਾਹਿਗੁਰੂ, ਫਿਰ ਮੂਲ ਮੰਤਰ, ਫਿਰ ਔਖੀ ਘੜੀ ਦਾ ਜਾਪ ਕਰਕੇ ਫਿਰ ਤੂੰ ਘਟ ਘਟ ਅੰਤਰ ਸਰਬ ਨਿਰੰਤਰ ਜੀ, ਹਰਿ ਏਕੋ ਪੁਰਖ ਸਮਾਣਾ, ਇਕ ਦਾਤੇ ਇਕ ਭਿਖਾਰੀ ਜੀ, ਸਭ ਤੇਰੇ ਚੋਜ ਵਿਡਾਣਾ। ਇਸ ਤਰ੍ਹਾਂ ਇਹ ਸ਼ਬਦ ਨੂੰ ਜਦੋਂ ਆਪਾਂ ਪੜ੍ਹਦੇ ਆ ਨਾ, ਹਉ ਤੁਧ ਬਿਨ ਅਵਰ ਨਾ ਜਾਣਾ, ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ, ਤੇਰੇ ਕਿਆ ਗੁਣ ਆਖ ਵਖਾਣਾ, ਜੋ ਸੇਵੈ ਜੋ ਸੇਵੈ ਤੁਝੀ ਜਨ ਨਾਨਕ ਤਿਨ ਕੁਰਬਾਣਾ। ਇੱਥੇ ਮੂਲ ਮੰਤਰ ਔਖੀ ਘੜੀ, ਫਿਰ ਸਤਨਾਮ ਸ੍ਰੀ ਵਾਹਿਗੁਰੂ, ਫਿਰ ਮੂਲ ਮੰਤਰ ਔਰ ਔਖੀ ਘੜੀ ਦਾ ਜਾਪ ਕਰਨਾ ਹੈ। ਇਹ ਚੀਜ਼ ਦਾ ਖਿਆਲ ਰੱਖਣਾ, ਕਿਉਂਕਿ ਇੱਥੇ ਜਿਹੜਾ ਹੈ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪਦ ਆ ਰਿਹਾ ਹੈ, ਜਿਵੇਂ ਸੇ ਧੰਨ ਸੇ ਧੰਨ ਜਿਨ ਹਰ ਧਿਆਇਆ ਜੀ ਜਨ ਨਾਨਕ ਤਿਨ ਬਲ ਜਾਸੀ। ਇੱਥੇ ਮੂਲ ਮੰਤਰ ਔਖੀ ਘੜੀ, ਸਤਨਾਮ ਸ੍ਰੀ ਵਾਹਿਗੁਰੂ, ਮੂਲ ਮੰਤਰ ਔਖੀ ਘੜੀ। ਇੱਥੇ ਹਰ ਇੱਕ ਪਦ ਤੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਜਾਪ ਆ ਰਿਹਾ, ਜਿਵੇਂ ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ ਜੋ ਭਾਵੇ ਮੇਰੇ ਹਰ ਭਗਵੰਤਾ। ਇੱਥੇ ਮੂਲ ਮੰਤਰ ਔਖੀ ਘੜੀ, ਸਤਨਾਮ ਸ੍ਰੀ ਵਾਹਿਗੁਰੂ, ਫਿਰ ਮੂਲ ਮੰਤਰ ਔਰ ਔਖੀ ਘੜੀ ਦਾ ਜਾਪ ਹੋਣਾ। ਉਸ ਤੋਂ ਬਾਅਦ ਤੂੰ ਆਦਿ ਪੁਰਖ ਅਪਰੰਪਰ ਕਰਤਾ ਜੀ, ਤੁਝ ਜੇਵਡ ਅਵਰ ਨਾ ਕੋਈ, ਤੂੰ ਜੁਗ ਜੁਗ ਏਕੋ ਸਦਾ ਸਦਾ ਤੂੰ ਏਕੋ ਜੀ, ਤੂੰ ਨਿਹਚਲ ਕਰਤਾ ਸੋਈ। ਇਸੇ ਤਰ੍ਹਾਂ ਪੜ੍ਹਦੇ ਆਵਾਂਗੇ ਜਦੋਂ ਜਨ ਨਾਨਕ ਗੁਣ ਗਾਵੇ ਕਰਤੇ ਕੇ ਜੋ ਸਭਸੇ ਕਾ ਜਾਣੋਈ। ਫੇਰ ਮੂਲ ਮੰਤਰ ਔਖੀ ਘੜੀ, ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ, ਫਿਰ ਮੂਲ ਮੰਤਰ ਔਖੀ ਘੜੀ। ਉਸ ਤੋਂ ਬਾਅਦ ਫਿਰ ਜਦੋਂ ਆ ਗਿਆ ਆਸਾ ਮਹੱਲਾ ਚੌਥਾ, ਆਸਾ ਮਹੱਲਾ ਚੌਥਾ, ਇਹਦੇ ਮੂਹਰਲੇ ਪਾਸੇ ਫਿਰ ਮੂਲ ਮੰਤਰ ਔਖੀ ਘੜੀ, ਫਿਰ ਆਸਾ ਮਹੱਲਾ ਚੌਥਾ ਕਹਿ ਕੇ ਉਸ ਤੋਂ ਬਾਅਦ ਫਿਰ ਮੂਲ ਮੰਤਰ ਔਰ ਔਖੀ ਘੜੀ ਲਾ ਕੇ ਫਿਰ ਆਪਾਂ ਕਹਾਂ ਤੂੰ ਕਰਤਾ ਸਚਿਆਰ ਮੈਂਡਾ ਸਾਈਂ, ਜੋ ਤੋ ਭਾਵੇ ਸੋਈ ਥੀਸੀ, ਜੋ ਤੂੰ ਦੇ ਸੋਈ ਹਉ ਪਾਈ। ਫਿਰ ਮੂਲ ਮੰਤਰ ਔਖੀ ਘੜੀ। ਇਸ ਤਰ੍ਹਾਂ ਮਤਲਬ ਕਿ ਜਿਹੜਾ ਸ਼ਬਦ ਹੈ ਇਹਨੂੰ ਆਪਾਂ ਪੜ੍ਹਦੇ ਜਾਵਾਂਗੇ। ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ, ਤੁਧ ਬਿਨ ਦੂਜਾ ਵਰ ਨਾ ਕੋਏ, ਜਨ ਨਾਨਕ ਗੁਰਮੁਖ ਪ੍ਰਗਟ ਹੋਏ। ਇੱਥੇ ਆ ਕੇ ਫੇਰ ਆਪਾਂ ਮੂਲ ਮੰਤਰ ਔਖੀ ਘੜੀ, ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ, ਫੇਰ ਮੂਲ ਮੰਤਰ ਔਖੀ ਘੜੀ। ਉਸ ਤੋਂ ਬਾਅਦ ਅੱਗੇ ਆ ਜਾਂਦਾ ਆਸਾ ਮਹੱਲਾ ਪਹਿਲਾ। ਆਸਾ ਮਹੱਲਾ ਪਹਿਲਾ ਦੇ ਫੇਰ ਮੂਲ ਮੰਤਰ ਔਖੀ ਘੜੀ, ਆਸਾ ਮਹੱਲਾ ਪਹਿਲਾ ਕਹਿ ਕੇ ਉਸ ਤੋਂ ਬਾਅਦ ਫਿਰ ਮੂਲ ਮੰਤਰ ਔਖੀ ਘੜੀ ਦਾ ਜਾਪ ਕਰਕੇ ਫਿਰ ਕਹਿਣਾ, ਤਿਤ ਸਰਵਰੜੇ ਪਹਿਲੇ ਨਿਵਾਸਾ, ਪਾਣੀ ਪਾਵਕ ਤਿਨਹਿ ਕੀਆ, ਪੰਕਜ ਮੋਹ ਪਗ ਨਹੀਂ ਚਾਲੇ, ਹਮ ਦੇਖਾਂ ਤਹ ਡੂਬੀਅਲੇ। ਸਤਨਾਮ ਸ੍ਰੀ ਵਾਹਿਗੁਰੂ। ਇਸ ਤਰ੍ਹਾਂ ਸ਼ਬਦ ਦਾ ਜਾਪ ਕਰਦੇ ਹੋਏ ਪ੍ਰਣਵਤ ਨਾਨਕ ਤਿਨ ਕੀ ਸਰਨਾ ਜਿਨ ਤੂੰ ਨਾਹੀ ਵੀਸਰਿਆ। ਇੱਥੇ ਫੇਰ ਮੂਲ ਮੰਤਰ ਔਖੀ ਘੜੀ, ਫਿਰ ਸਤਨਾਮ ਸ੍ਰੀ ਵਾਹਿਗੁਰੂ, ਫਿਰ ਮੂਲ ਮੰਤਰ ਔਖੀ ਘੜੀ, ਫਿਰ ਅੱਗੇ ਆ ਜਾਂਦਾ ਆਸਾ ਮਹੱਲਾ ਪੰਜਵਾਂ। ਤੇ ਆਸਾ ਮਹੱਲਾ ਪੰਜਵਾਂ ਦੇ ਮੂਹਰਲੇ ਪਾਸੇ ਫੇਰ ਮੂਲ ਮੰਤਰ ਔਖੀ ਘੜੀ ਦਾ ਸ਼ਬਦ, ਫਿਰ ਆਸਾ ਮਹੱਲਾ ਪੰਜਵਾਂ ਕਹਿ ਕੇ ਫਿਰ ਮੂਲ ਮੰਤਰ ਔਖੀ ਘੜੀ। ਇਹ ਦੋਨੇ ਸ਼ਬਦ ਪੜ੍ਹਨੇ ਹੀ ਪੜ੍ਹਨੇ ਆ। ਫੇਰ ਕਹਿਣਾ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਏ ਤੇਰੀ ਬਰੀਆ, ਅਵਰ ਕਾਤਰ ਕਿਤਨਾ ਕਾ ਮਿਲ ਸਾਧ ਸੰਗਤ ਭਜ ਕੇਵਲ ਨਾਮ। ਇਸੇ ਤਰ੍ਹਾਂ ਇਹ ਸ਼ਬਦ ਪੂਰਾ ਕਰਦੇ ਹੋਏ ਸ਼ਰਨ ਪਰੇ ਕੀ ਰਾਖੋ ਸਰਮਾ, ਫਿਰ ਮੂਲ ਮੰਤਰ ਔਖੀ ਘੜੀ, ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ, ਫਿਰ ਇੱਥੇ ਮੂਲ ਮੰਤਰ ਔਰ ਔਖੀ ਘੜੀ। ਫਿਰ ਜਿਹੜਾ ਆ ਗਿਆ ਸੋਹਿਲਾ ਰਾਗ ਗੌੜੀ ਦੀਪਕੀ ਮਹੱਲਾ ਪਹਿਲਾ, ਇੱਥੇ ਫਿਰ ਮੂਲ ਮੰਤਰ ਔਰ ਔਖੀ ਘੜੀ ਲਾ ਕੇ ਫਿਰ ਕਹਿਣਾ ਸੋਹਿਲਾ ਰਾਗ ਗੌੜੀ ਦੀਪਕੀ ਮਹੱਲਾ ਪਹਿਲਾ, ਫਿਰ ਇੱਥੇ ਮੂਲ ਮੰਤਰ ਔਖੀ ਘੜੀ। ਫਿਰ ਜੋ ਆ ਗਿਆ ਮੰਗਲਾਚਰਨ ਇੱਕ ਓੰਕਾਰ ਸਤਿਗੁਰ ਪ੍ਰਸਾਦ ਦਾ, ਤੇ ਇੱਥੇ ਫੇਰ ਪੰਜ ਵੇਰੀ ਫੇਰ ਮੂਲ ਮੰਤਰ, ਉਸ ਤੋਂ ਬਾਅਦ ਇੱਕ ਓੰਕਾਰ ਸਤਿਗੁਰ ਪ੍ਰਸਾਦ, ਫਿਰ ਇੱਥੇ 6 ਵੇਰੀ ਮੂਲ ਮੰਤਰ ਤੇ ਔਖੀ ਘੜੀ ਦਾ ਜਾਪ ਹੋਣਾ ਹੈ। ਔਖੀ ਘੜੀ ਇੱਕੇ ਵੇਰੀ ਲੱਗਣੀ ਹੈ ਤੇ ਮੂਲ ਮੰਤਰ ਜਿਹੜੇ ਨੇ ਪੰਜ ਵੇਰੀ ਪੜ੍ਹਨਾ ਹੈ। ਫੇਰ ਕਹਿਣਾ ਜੈ ਕਰ ਕਰਤੇ ਕੀਰਤ ਹੋਏ, ਜੈ ਕਰ ਕੀਰਤ ਆਖੀਐ ਕਰਤੇ ਕਾ ਹੋਏ ਵਿਚਾਰੋ, ਤਿਤ ਕਰ ਗਾਵ ਸੋਹਿਲਾ ਸਿਵਰੋ ਸਿਰਜਣਹਾਰੋ। ਸਤਨਾਮ ਸ੍ਰੀ ਵਾਹਿਗੁਰੂ। ਇਸ ਤਰ੍ਹਾਂ ਇਹ ਸਾਰਾ ਸ਼ਬਦ ਜਿਹੜਾ ਹੈ ਸੱਦਣਹਾਰਾ ਸਿਮਰਿਆ ਨਾਨਕ ਸਿਦੇ ਆਵਨ, ਇੱਥੇ ਫੇਰ ਮੂਲ ਮੰਤਰ ਔਖੀ ਘੜੀ, ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ, ਫੇਰ ਇੱਥੇ ਮੂਲ ਮੰਤਰ ਔਖੀ ਘੜੀ। ਅੱਗੇ ਆਪਣਾ ਸ਼ੁਰੂ ਹੋ ਜਾਂਦਾ ਰਾਗ ਆਸਾ ਮਹੱਲਾ ਪਹਿਲਾ। ਰਾਗ ਆਸਾ ਮਹੱਲਾ ਪਹਿਲਾ ਦੇ ਮੂਹਰਲੇ ਪਾਸੇ ਮੂਲ ਮੰਤਰ ਔਖੀ ਘੜੀ, ਫਿਰ ਰਾਗ ਆਸਾ ਮਹੱਲਾ ਪਹਿਲਾ, ਫਿਰ ਇੱਥੇ ਮੂਲ ਮੰਤਰ ਔਰ ਔਖੀ ਘੜੀ ਲਾ ਕੇ ਫਿਰ ਕਹਿਣਾ ਛੇ ਕਰ ਛੇ ਗੁਰ ਛੇ ਉਪਦੇਸ਼, ਗੁਰ ਗੁਰ ਏਕੋ ਵੇਸ ਅਨੇਕ। ਇਸ ਤਰ੍ਹਾਂ ਇਹ ਸ਼ਬਦ ਦਾ ਜਾਪ ਕਰਦੇ ਹੋਏ ਨਾਨਕ ਕਰਤੇ ਕੇ ਕੇਤੇ ਵੇਸ, ਫਿਰ ਮੂਲ ਮੰਤਰ ਔਖੀ ਘੜੀ, ਸਤਨਾਮ ਸ੍ਰੀ ਵਾਹਿਗੁਰੂ, ਮੂਲ ਮੰਤਰ ਔਖੀ ਘੜੀ। ਫਿਰ ਅੱਗੇ ਆ ਗਿਆ ਰਾਗ ਧਨਾਸਰੀ ਮਹੱਲਾ ਪਹਿਲਾ। ਰਾਗ ਧਨਾਸਰੀ ਮਹੱਲਾ ਪਹਿਲਾ ਦੇ ਮੂਹਰਲੇ ਪਾਸੇ ਵੀ ਸੰਪਟ ਲੱਗਣਾ ਤੇ ਪਿਛਲੇ ਪਾਸੇ ਵੀ ਸੰਪਟ ਲੱਗ ਕੇ ਫੇਰ ਕਹਿਣਾ ਗਗਨ ਮੇ ਥਾਲ ਰਵ ਚੰਦ ਦੀਪਕ ਬਣੇ ਤਾਰਕਾ ਮੰਡਲ ਜਨਕ ਮੋਤੀ। ਇਸ ਤਰ੍ਹਾਂ ਇਹ ਜਿੱਥੇ ਵੀ ਇਹਨਾਂ ਦੇ ਵਿੱਚ ਏਕਾ ਆਇਆ ਉੱਥੇ ਸਤਨਾਮ ਸ੍ਰੀ ਵਾਹਿਗੁਰੂ ਕਹਿ ਕੇ ਜਾਣਾ ਹੈ। ਅੱਗੇ ਫੇਰ ਉਸੇ ਤਰ੍ਹਾਂ ਸਤਨਾਮ ਸ੍ਰੀ ਵਾਹਿਗੁਰੂ, ਕਿਰਪਾ ਜਲ ਦੇ ਨਾਨਕ ਸਾਰੰਗੋ ਹੋਏ ਜਾਤੇ ਤੇਰੇ ਨਾਇ ਵਾਸਾ। ਸਤਨਾਮ ਸ੍ਰੀ ਵਾਹਿਗੁਰੂ ਇੱਥੇ ਲਾ ਕੇ ਮੂਲ ਮੰਤਰ ਫੇਰ ਅੱਗੇ ਆ ਜਾਂਦਾ ਰਾਗ ਗੌੜੀ ਪੂਰਬੀ ਮਹੱਲਾ ਚੌਥਾ।
ਇੱਥੇ ਫੇਰ ਮੂਲ ਮੰਤਰ ਔਖੀ ਘੜੀ ਲਾ ਕੇ ਫੇਰ ਕਹਿਣਾ ਹੈ ਰਾਗ ਗਉੜੀ ਪੂਰਬੀ ਮਹੱਲਾ ਚੌਥਾ। ਫੇਰ ਦੂਜੇ ਪਾਸੇ ਫੇਰ ਮੂਲ ਮੰਤਰ ਔਰ ਔਖੀ ਘੜੀ। ਇਸੇ ਤਰ੍ਹਾਂ ਫੇਰ ਸ਼ੁਰੂ ਹੋ ਜਾਣਾ, ਕਾਮ ਕ੍ਰੋਧ ਨਗਰ ਬੋ ਭਰਿਆ ਮਿਲ ਸਾਧੂ ਖੰਡਲ ਖੰਡਾ ਹੈ। ਪੂਰਬ ਲਿਖਤ ਲਿਖੇ ਗੁਰ ਪਾਇਆ ਮਨ ਹਰ ਲਿਵ ਮੰਡਲ ਮੰਡਾ ਹੈ। ਸਤਨਾਮ ਸ੍ਰੀ ਵਾਹਿਗੁਰੂ। ਕਰ ਸਾਧੂ ਅੰਜਲੀ ਪੁਨ ਵੱਡਾ ਹੈ, ਕਰ ਡੰਡੌਤ ਪੁਨ ਵੱਡਾ ਹੈ। ਸਤਨਾਮ ਸ੍ਰੀ ਵਾਹਿਗੁਰੂ ਰਹਾਉ। ਇਸੇ ਤਰ੍ਹਾਂ ਇਹ ਸ਼ਬਦ ਆਪਾਂ ਪੜ੍ਹਦੇ ਜਾਣਾ ਹੈ। ਜਦੋਂ ਆ ਗਿਆ ਜਨ ਨਾਨਕ ਨਾਮ ਦਾ ਟੇਕੇ ਹਰ ਨਾਮੇ ਹੀ ਸੁਖ ਮੰਡਾ ਹੈ। ਇੱਥੇ ਮੂਲ ਮੰਤਰ ਔਖੀ ਘੜੀ, ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ। ਫੇਰ ਇੱਥੇ ਮੂਲ ਮੰਤਰ ਔਖੀ ਘੜੀ। ਉਸ ਤੋਂ ਬਾਅਦ ਅੱਗੇ ਸ਼ੁਰੂ ਹੁੰਦਾ ਹੈ ਰਾਗ ਗਉੜੀ ਪੂਰਬੀ ਮਹੱਲਾ ਪੰਜਵਾਂ। ਇੱਥੇ ਫੇਰ ਇਹਦਾ ਮੂਹਰਲੇ ਪਾਸੇ ਆਪਾਂ ਮੂਲ ਮੰਤਰ ਔਖੀ ਘੜੀ ਲਾ ਕੇ ਉਸ ਤੋਂ ਬਾਅਦ ਆਪਾਂ ਕਵਾਂਗੇ ਰਾਗ ਗਉੜੀ ਪੂਰਬੀ ਮਹੱਲਾ ਪੰਜਵਾਂ। ਫੇਰ ਇਧਰਲੇ ਪਾਸੇ ਮੂਲ ਮੰਤਰ ਔਰ ਔਖੀ ਘੜੀ ਲਾ ਕੇ ਫੇਰ ਆਪਾਂ ਸ਼ੁਰੂ ਕਰਾਂਗੇ, ਅੱਗੇ ਜਾਵਾਂਗੇ। ਕਰੋ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ, ਇਹਾਂ ਖੜ ਚਲੋ ਹਰਲਾ, ਆਗੇ ਬਸਨ ਸੁਹੇਲਾ। ਇਸੇ ਤਰ੍ਹਾਂ ਇਹ ਪੜ੍ਹੀ ਜਾਣਾ ਹੈ ਆਪਾਂ। ਵਿਚਾਲੇ ਇੱਥੇ ਸਤਨਾਮ ਸ੍ਰੀ ਵਾਹਿਗੁਰੂ ਕਹਿ ਕੇ ਨਾਨਕ ਦਾਸ ਇਹ ਸੁਖ ਮੰਗੇ ਮੋਕੋ ਕਰ ਸੰਤਨ ਕੀ ਤੂਰੇ। ਫੇਰ ਇੱਥੇ ਮੂਲ ਮੰਤਰ ਔਖੀ ਘੜੀ, ਸਤਨਾਮ ਸ੍ਰੀ ਵਾਹਿਗੁਰੂ, ਫੇਰ ਮੂਲ ਮੰਤਰ ਔਖੀ ਘੜੀ ਕਰਕੇ ਉਸ ਤੋਂ ਬਾਅਦ ਆਪਾਂ ਫੇਰ ਇਹ ਪੂਰਾ ਹੋ ਗਿਆ। ਅੱਗੇ ਫੇਰ ਜਿਹੜਾ ਹੈ ਸ੍ਰੀ ਰਾਗ ਸ਼ੁਰੂ ਹੁੰਦਾ ਹੈ ਤੇ ਸ੍ਰੀ ਰਾਗ ਜਦੋਂ ਸ਼ੁਰੂ ਹੁੰਦਾ ਹੈ ਇਹਦੀ ਵੀਡੀਓ ਆਪਾਂ ਹੋਰ ਬਣਾਵਾਂਗੇ। ਇਸ ਤਰ੍ਹਾਂ ਇਸ ਚੀਜ਼ ਨੂੰ ਸਮਝ ਲਓ ਤੇ ਇਸ ਚੀਜ਼ ਨੂੰ ਪੂਰਾ ਸਮਝ ਕੇ ਤੇ ਇਹ ਜਿਹੜੀ ਮਰਿਆਦਾ ਹੈ, ਮਰਿਆਦਾ ਤੁਸੀਂ ਸੰਪੂਰਨ ਕਰਨੀ ਹੈ। ਧੂਪ, ਜੋਤ, ਕੁੰਭ, ਨਾਰੀਅਲ, ਪਾਠੀ ਸਿੰਘ ਜਿਹੜੇ ਨੇ ਮਰਿਆਦਾ ਵਾਲੇ ਹੋਣ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਹਾਜ਼ਰ ਨਾਜ਼ਰ ਜਾਣਨਾ ਹੈ ਤੇ ਇਸ ਤਰ੍ਹਾਂ ਮਤਲਬ ਮਰਿਆਦਾ ਦੇ ਨਾਲ ਪਾਠ ਕਰਨਾ ਹੈ। ਇੱਕ ਸੇਵਾਦਾਰ ਜ਼ਰੂਰ ਆਪਾਂ ਬਿਠਾਉਣਾ ਹੈ, ਕਿਉਂਕਿ ਬਾਬਾ ਜੀ ਕਹਿੰਦੇ ਜਿੱਥੇ ਸੰਪਟ ਪਾਠ ਹੁੰਦਾ ਹੈ ਉੱਥੇ ਕਲਯੁਗ ਨੇ ਪਹਿਰਾ ਲਾਉਣਾ ਹੀ ਲਾਉਣਾ, ਕਲਯੁਗ ਆਉਂਦਾ ਹੈ। ਤੋ ਇਸ ਤਰ੍ਹਾਂ ਆਪਾਂ ਸੰਪਟ ਪਾਠ ਨੂੰ ਤੁਸੀਂ ਸਮਝ ਲਓ। ਅੱਗੇ ਜਿਹੜਾ ਸ੍ਰੀ ਰਾਗ ਸ਼ੁਰੂ ਹੋਣਾ ਹੈ, ਸ੍ਰੀ ਰਾਗ ਦਾ ਫਿਰ ਆਪਾਂ ਦੂਜੀ ਵੀਡੀਓ ਬਣਾਵਾਂਗੇ, ਉਹਦੇ ਵਿੱਚ ਆਪਾਂ ਦੱਸਾਂਗੇ। ਇੱਥੇ ਇੱਕ ਚੀਜ਼ ਦਾ ਖਿਆਲ ਰੱਖਣਾ ਹੈ, ਜਿਹੜੇ ਛੰਤ ਨੇ, ਛੰਦ ਹੋ ਗਏ, ਸ਼ਲੋਕ ਹੋ ਗਏ, ਮਹੱਲੇ ਹੋ ਗਏ, ਪੌੜੀਆਂ ਹੋ ਗਈਆਂ, ਜਿਹੜੇ ਮੰਗਲਾਚਰਨ ਹੈਗੇ, ਇੱਕ ਹੈਗਾ ਇੱਕ ਓੰਕਾਰ ਸਤਿਗੁਰ ਪ੍ਰਸਾਦ, ਇੱਕ ਹੈਗਾ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਗੁਰ ਪ੍ਰਸਾਦ, ਇੱਕ ਹੈਗਾ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਸ ਤਰ੍ਹਾਂ ਜਿਹੜੇ ਅੱਡੋ ਅੱਡ ਜਿਹੜੇ ਹੈਗੇ ਆ, ਇਹਨਾਂ ਦਾ ਜਿਹੜਾ ਸੰਪਟ ਹੈ ਇਹ ਵੱਖਰਾ ਲੱਗਦਾ ਹੈ। ਇਹ ਆਪਾਂ ਅਗਲੀ ਵੀਡੀਓ ਦੇ ਵਿੱਚ ਬਣਾਵਾਂਗੇ ਤੇ ਉਦੋਂ ਤੱਕ ਇਹਨੂੰ।